ਭਾਜੀ ਇੱਥੇ ਆ ਕੇ ਉਹਦਾ ਇਦਾਂ ਨਹੀਂ ਲੱਗਦਾ ਵੀ ਇਹ ਪੰਜਾਬ ਨਹੀਂ ਹੈਗਾ ਉਦਾਂ ਤੁਸੀਂ ਦੱਸੋ।
ਹਾਂ, ਥੋੜਾ ਜਿਹਾ ਫਰਕ ਤਾਂ ਹੈਗਾ।
ਆਹੋ, ਇਹ ਕਿੱਥੋਂ ਆਉਂਦਾ ਪਾਣੀ?
ਇਹ ਇੱਥੇ ਵਾਟਰ ਸਪਲਾਈ ਤੋਂ ਆਉਂਦਾ ਮੈਂ ਉੱਤੇ।
ਮਨੋਤੇ ਤੋਂ, ਵਾਟਰ ਸਪਲਾਈ ਤੋਂ। ਅੱਛਾ ਅੱਛਾ, ਤੀਏ ਦਿਨ ਪਾਣੀ ਆਉਂਦਾ ਕਹਿੰਦੇ। ਆ ਗੈਸਟ ਰੂਮ ਜਿਹੜੇ ਅਵੇਲੇਬਲ ਆ ਕਿੱਥੇ ਆ? ਆਹ ਵਾਲੇ ਆ?
ਹੁਣ ਜਾਨਵਰ ਤਾਂ ਕੁਛ ਨਹੀਂ ਹੋਣ ਦਿੰਦੇ, ਜਿੱਦਾਂ ਵਣ ਦੇ ਜਾਨਵਰ ਨੂੰ ਮੌਂਕੀ ਵਗੈਰਾ ਜਾਂ ਦੂਜੇ ਸਾਂਭਰ ਹੋ ਜਾਂਦੇ ਆ, ਨੀਲ, ਹਾਂਜੀ, ਉਹ ਪੱਟ ਦਿੰਦੇ ਆ।
ਹਾਂ, ਇਹ ਵੀ ਗੱਲ ਤੁਹਾਡੀ। ਹਾਂਜੀ ਹਾਂਜੀ, ਉਹ ਪੱਟ ਛੱਡਦੇ ਸਾਰਾ ਕੁਝ।
ਤਾਂ ਸੂਰ ਵਗੈਰਾ ਰਾਤ ਨੂੰ।
ਇਹ ਤਾਂ
ਹੁਣ ਅੱਗੇ ਫਸਲਾਂ ਬੀਜਦੇ ਸੀ, ਹੁਣ ਕੁਛ ਨਹੀਂ ਬੀਜਦੇ ਇੱਥੇ। ਇੱਥੇ ਝੋਨਾ ਹੁੰਦਾ ਸੀਗਾ, ਹੁਣ ਨਹੀਂ ਹੁੰਦਾ।
ਹਾਂਜੀ ਹਾਂਜੀ। ਇੱਥੇ ਤੁਹਾਡੇ ਕੋਲ ਕੀ ਕੀ ਹੁੰਦਾ ਜੀ ਖਾਣ ਨੂੰ? ਤੇ ਸਮਾਨ ਸਮੂਨ ਹੁਣ ਜ਼ਿਆਦਾ ਪਾ ਲੈਣਾ ਜਿੰਨੇ ਲੋਕੀ ਜ਼ਿਆਦਾ ਆਉਣ ਲੱਗੇ, ਧਿਆਨ ਰੱਖਿਓ। ਜਦੋਂ ਲੋਕਾਂ ਨੇ ਦੇਖਿਆ ਤਾਂ ਉਹਨਾਂ ਨੇ ਫਿਰ ਇੱਥੇ ਜ਼ਰੂਰ ਰੁਕਣਾ ਆ, ਤੇ ਸਮਾਨ ਦੀ ਸ਼ਾਰਟੇਜ ਨਾ ਹੋਵੇ। ਠੀਕ ਆ। ਲਓ ਜੀ, ਰਣਜੋਤ ਭਾਜੀ ਨਾਲ ਘੁੰਮਦੇ ਘੁੰਮਦੇ ਅੱਗੇ ਆ ਗਏ ਆ ਪਿੰਡ ਥਾਣਾ, ਤੇ ਇੱਥੇ ਆਪਾਂ ਪਾਣੀ ਲੈਣ ਰੁਕੇ ਸੀ। ਤੇ ਆਹ ਦੇਖੋ ਕਿੰਨੀ ਵਧੀਆ ਇੱਕ ਹੱਟ ਆ। ਆਹ ਦੇਖੋ, ਇੱਥੇ ਤੁਹਾਡੇ ਕੋਲ ਕੀ ਕੀ ਹੁੰਦਾ ਜੀ ਖਾਣ ਨੂੰ?
ਹਾਂਜੀ, ਕੁਰਕੁਰੇ, ਚਿਪਸ, ਬਿਸਕੁਟ ਵਗੈਰਾ, ਠੰਡਾ।
ਅੱਛਾ ਜੀ, ਤੇ ਕੁਛ ਜਿੱਦਾਂ ਬਣਾ ਕੇ ਵੀ ਦਿੰਨੇ ਕੁਛ ਕਿ ਬਸ ਆਹੀ ਆ ਜਿੱਦਾਂ ਆਹ ਰੱਖਿਆ ਸਰ?
ਹਾਂਜੀ, ਇਹੀ ਹੈ ਜੀ।
ਅੱਛਾ, ਇਹੋ ਹੀ ਰੱਖਿਆ ਆ। ਠੀਕ ਆ ਠੀਕ ਆ। ਤੇ ਚਲੋ ਮੈਂ ਤਾਂ ਆਪਣੇ ਜਿੱਦਾਂ ਪੰਜਾਬ ਤੋਂ ਜਾਂ ਬਾਹਰੋਂ ਲੋਕੀ ਆਉਂਦੇ ਆ ਨਾ, ਤੇ ਆਪਣੇ ਘਰੋਂ ਨਾ ਲਿਆਓ ਕੁਛ, ਇੱਥੋਂ ਲਓ ਆ ਕੇ, ਇੱਥੋਂ ਲਓ। ਇਹਨਾਂ ਦਾ ਵੀ ਇੱਕ ਰੋਜ਼ਗਾਰ ਦਾ ਇੱਕ ਸਾਧਨ ਬਣਾਇਆ ਇਹਨਾਂ ਨੇ, ਤੇ ਇੱਥੋਂ ਇਹਨਾਂ ਨੂੰ ਕੋਈ ਇਨਕਮ ਹੋਏਗੀ। ਇੱਥੇ ਜ਼ਰੂਰ ਆ ਕੇ ਕੁਝ ਨਾ ਕੁਝ ਜ਼ਰੂਰ ਖਰੀਦੋ। ਤੇ ਜਿੱਦਾਂ ਮੈਂ ਇੱਕ ਹੋਰ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਇੱਥੇ ਤੁਹਾਡੇ ਪਾਣੀ ਆ ਬਾਹਰ ਟੂਟੀ ਲੱਗੀ ਸੀਗੀ, ਇੱਥੇ ਪਾਣੀ ਨਹੀਂ ਆ ਰਿਹਾ। ਇਹ ਕਦੋਂ ਪਾਣੀ ਕਦੋਂ ਆਉਂਦਾ ਇੱਥੇ?
ਇਹ ਤੀਜੇ ਦਿਨ ਆਉਂਦਾ ਜੀ ਪਾਣੀ।
ਤੇ ਇਹ ਪਾਣੀ ਦਾ ਇਹੀ ਸੋਰਸ ਆ ਤੁਹਾਡੇ, ਮਤਲਬ ਇਹ ਪਾਣੀ ਪੀਣ ਨੂੰ ਹੁੰਦਾ ਤੁਹਾਡੇ ਵਰਤਣ ਨੂੰ?
ਹਾਂਜੀ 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 ਹਾਂਜੀ
ਤੇ ਆਹ ਦੇਖੋ, ਉਦਾਂ ਮੈਂ ਤਾਂ ਹੈਰਾਨ ਆ, ਆਹ ਲਾਗਿਓ
ਇਹ ਪਾਣੀ ਦਾ ਇਹ ਪਸ਼ੂ ਵਗੈਰਾ ਸਭ ਕੁਝ ਜੇ ਉੱਦਾਂ ਵਰਤਣਾ ਹੋਵੇ ਤਾਂ ਫਿਰ ਵਰਤ ਲੈਂਦੇ ਆ।
ਨਹੀਂ, ਇਹ ਤਾਂ ਵੀ ਚਲੋ ਇਹ ਆਪਾਂ ਸਾਫ਼ ਨਹੀਂ ਮੰਨਦੇ ਇਸ ਪਾਣੀ ਨੂੰ, ਇਹ ਕਿਉਂਕਿ ਪਿੱਛੋਂ ਜਿੱਦਾਂ ਖੱਡਾਂ ਵਗਦੀਆਂ, ਕਈ ਜਾਨਵਰ ਵਿੱਚ ਗੰਦ ਵੀ ਪਾਇਆ ਹੁੰਦਾ।
ਹਾਂਜੀ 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 ਹਾਂ ਹਾਂਜੀ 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 ਠੀਕ ਹੈ, ਠੀਕ
ਪਰ ਚਲੋ ਪਾਣੀ ਦਾ ਸੋਰਸ ਤਾਂ ਹੈਗਾ ਤੁਹਾਡੇ ਲਾਗੇ ਇੱਕ ਬਹੁਤ ਵਧੀਆ।
ਹੈ। ਖੂਹ ਵੀ ਹੈਗਾ ਜੀ, ਖੂਹ ਵੀ ਹੈਗਾ, ਖੂਹ ਵੀ ਹੈਗਾ।
ਹਾਂਜੀ, ਤੇ ਖੂਹ ਖੂਹਾਂ ਦਾ ਪਾਣੀ ਵੀ ਯੂਜ਼ ਕਰਦੇ ਤੁਸੀਂ?
ਮੈਂ ਕਿਹਾ ਅੱਗੇ ਜਾ ਕੇ। ਨਹੀਂ, ਯੂਜ ਨਹੀਂ ਕਰਦੇ, ਹੁਣ ਬੰਦ ਕੀਤੇ, ਉੱਦਾਂ ਪਹਿਲੇ ਕਰਦੇ ਸੀ, ਨਲਕੇ ਪਾਏ ਹੋਏ।
ਅੱਛਾ ਜੀ, ਹੁਣ ਪਾਣੀ ਕਿਹੜਾ ਪੀਣ ਨੂੰ ਵਰਤਦੇ ਤੁਸੀਂ?
ਹਾਂਜੀ। ਇਹ ਟੂਟੀ ਦਾ ਜੀ।
ਇਹ ਕਿੱਥੋਂ ਆਉਂਦਾ ਪਾਣੀ?
ਇਹ ਇੱਥੇ ਵਾਟਰ ਸਪਲਾਈ ਤੋਂ ਆਉਂਦਾ ਮੈਂ ਉੱਤੇ।
ਮਨੋਤੇ ਤੋਂ, ਵਾਟਰ ਸਪਲਾਈ ਤੋਂ। ਅੱਛਾ ਅੱਛਾ, ਤੀਏ ਦਿਨ ਪਾਣੀ ਆਉਂਦਾ ਕਹਿੰਦੇ। ਆਹ ਦੇਖੋ ਭਾਜੀ, ਇੱਥੇ ਆ ਕੇ ਉਹਦਾ ਇਦਾਂ ਨਹੀਂ ਲੱਗਦਾ ਵੀ ਇਹ ਪੰਜਾਬ ਨਹੀਂ ਹੈਗਾ ਉਦਾਂ ਤੁਸੀਂ ਦੱਸੋ।
ਹਾਂ, ਥੋੜਾ ਜਿਹਾ ਫਰਕ ਤਾਂ ਹੈਗਾ, ਕਿਉਂਕਿ ਅਸੀਂ ਪੱਧਰੇ ਥਾਂ ਰਹਿਣ ਗਿੱਝੇ ਹਾਂ।
ਆਹੋ, ਆਹ ਦੇਖੋ ਤਾਂ, ਹਾਂ ਆਹ ਦੇਖੋ ਤਾਂ, ਆਹ ਦੇਖੋ, ਆਹ ਸਾਰੀ ਰੇਤਾ ਵਾਲੀ ਖੱਡ ਆ। ਨਹੀਂ ਨਹੀਂ, ਇਹ ਕੂਕਾਨੇਟ ਵਾਲਾ ਨਹੀਂ ਹੈਗਾ। ਹਾਂਜੀ, ਅੱਛਾ ਅੱਛਾ, ਇੱਥੇ ਇੱਕ ਝਰਨਾ ਵੀ ਹੈਗਾ ਭਾਜੀ, ਮੈਂ ਨਹੀਂ ਦੇਖਿਆ।
ਹਾਂਜੀ, ਉਹ ਹੈਗਾ ਅੱਗੇ।
ਇਹ ਕਿੰਨੀ ਕੁ ਅੱਗੇ ਆ ਜੀ ਝਰਨਾ ਇਹ? ਅੱਛਾ, ਤਿੰਨ ਚਾਰ ਕਿਲੋਮੀਟਰ ਝਰਨਾ ਆ। ਕਿਆ ਬਾਤਾਂ।
ਉੱਥੋਂ ਹੀ ਪਾਣੀ ਆਉਂਦਾ, ਸੁੰਪ ਨਿਕਲਦਾ ਇੱਥੋਂ ਪਾਣੀ ਦਾ, ਉੱਥੋਂ ਪਾਣੀ ਆਉਂਦਾ।
ਥੱਲੇ ਸਿੰਮਾਂ ਫੁੱਟਦੀਆਂ।
ਕਿੱਦਾਂ?
ਇਹ ਬਾਰਾਂ ਮਹੀਨੇ ਵਗਦਾ ਰਹਿੰਦਾ।
ਥੱਲੇ ਨਿਕਲਦਾ ਪਾਣੀ, ਜ਼ਮੀਨ ਚੋਂ ਹੀ ਨਿਕਲਦਾ।
ਆਹੋ, ਇਹ ਤਾਂ ਮੈਨੂੰ ਪਤਾ ਹੈ ਥੱਲੇ ਨਿਕਲਦਾ।
ਹਾਂ, ਬਾਰਾਂ ਮਹੀਨੇ ਹੀ ਚੱਲਦਾ ਰਹਿੰਦਾ ਪਾਣੀ।
ਆਹੋ, ਇਹ ਚੱਲਦਾ ਰਹਿੰਦਾ।
ਅੱਛਾ ਜੀ, ਅੱਛਾ। ਆਹ ਦੇਖੋ ਤਾਂ, ਇਹ ਤਾਂ ਚੱਲਦਾ ਹੀ ਆ। ਹੁਣ ਚਲੋ ਗਰਮੀਆਂ ਹੋ ਗਈਆਂ ਭਾਜੀ, ਹੁਣ ਲੋਕੀ ਇੱਥੇ ਘੱਟ ਜਾਣੇ ਆਉਣੋਂ, ਕਿਉਂਕਿ ਇੱਥੇ ਤਾਂ ਮੌਸਮ ਗਰਮ ਹੋ ਜਾਂਦਾ ਨਾ।
ਹਾਂ, ਗਰਮੀ ਆ।
ਆਹ ਗੈਸਟ ਰੂਮ ਜਿਹੜੇ ਅਵੇਲੇਬਲ ਆ ਕਿੱਥੇ ਆ? ਆਹ ਵਾਲੇ ਆ? ਨਹੀਂ, ਆਹ ਜਿਹੜੇ ਸਾਹਮਣੇ ਆ। ਅੱਛਾ, ਪਿੱਛੇ ਆ, ਪਿੱਛੇ ਆ। ਇਹ ਕੀ ਰੇਟ ਲੈਂਦੇ ਗੈਸਟ ਰੂਮ ਦਾ, ਪਤਾ ਤੁਹਾਨੂੰ?
ਇਹ ਪਤਾ ਨਹੀਂ, ਪਰ ਕਿਰਾਏ ਤੇ ਦਿੰਦੇ ਆ, ਗੱਲ ਗੱਲ ਕਰਵਾ ਦਿੰਦੇ ਜੇ ਤੁਸੀਂ ਲੈਣਾ ਹੋਵੇ।
ਅੱਛਾ ਅੱਛਾ, ਨਹੀਂ ਚਲੋ ਕੋਈ ਨਹੀਂ, ਫੇਰ ਪੁੱਛਾਂਗੇ ਉੱਦਾਂ, ਕਿਉਂਕਿ ਹੁਣ ਤਾਂ ਨਹੀਂ ਲੈਣੇ। ਮੈਂ ਇਹਦੇ ਇਨਫੋਰਮੇਸ਼ਨ ਦੱਸਣੀ ਚਾਹੁੰਦਾ ਨਾ ਵੀ ਕਿਸੇ ਨੇ ਕਿਸੇ ਨੇ ਆਉਣਾ ਤਾਂ ਜ਼ਰੂਰ ਇੱਕ ਵਾਰੀ ਦੇਖੇ ਇੱਥੇ ਆ ਕੇ ਵੀ।
ਠੀਕ ਹੈ, ਠੀਕ, ਹਾਂਜੀ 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 ਹਾਂ ਹਾਂਜੀ। ਉੱਪਰ ਵੀ ਹੈਗੇ ਆ ਉੱਦਾਂ ਬਣਾ ਦੇ ਤਾਂ ਉਹ ਤਾਂ ਲੈਂਦੇ ਪਤਾ ਨਹੀਂ।
ਅੱਛਾ ਜੀ, ਅੱਛਾ, ਉਹ ਫੜਾਇਓ ਭਾਜੀ ਨੂੰ, ਕਹ ਪੀ ਲਓ। ਇਸ ਪਿੰਡ ਦੇ ਵਿੱਚ ਜਿਹੜਾ ਥਾਣਾ ਪਿੰਡ ਆ ਇਹ, ਤੇ ਕਿੰਨੇ ਘਰ ਆ ਜੀ?
ਸਾਢੇ ਤਿੰਨ ਸੌ ਵੋਟ ਹੈ ਜੀ।
ਅੱਛਾ, ਸਾਢੇ ਤਿੰਨ ਸੌ ਵੋਟ। ਅੱਛਾ, ਇਹ ਇਹ ਅੱਛਾ ਜੀ,
ਹਾਂਜੀ, ਤੀਹ ਪੈਂਤੀ ਘਰ ਇੱਧਰ ਨੂੰ, ਇਹ ਮਹੱਲੇ ਆ ਜੀ, ਇੱਕ ਮਹੱਲਾ ਇਹ ਹੈ, ਇੱਕ ਉੱਪਰ ਡੈਮ ਦੇ ਉੱਪਰ ਹੀ ਹੈ, ਦੋ ਪਿੱਛੇ ਨੇ।
ਅੱਛਾ ਜੀ। ਤੇ ਇੱਥੇ ਉੱਦਾਂ ਇਸ ਜਗ੍ਹਾ ਤੇ ਕਿਸੇ ਚੀਜ਼ ਦੀ ਪ੍ਰੋਬਲਮ ਵੀ ਹੈਗੀ? ਜਿੱਦਾਂ ਪਾਣੀ ਦੀ ਤਾਂ ਹੈਗੀ, ਹੋਰ ਵੀ ਕੋਈ ਪ੍ਰੋਬਲਮ ਹੈਗੀ ਆ?
ਹਾਂਜੀ, ਇੱਥੇ ਟਾਵਰ ਹੈ ਨਹੀਂ ਜੀ।
ਨੈਟ ਦਾ ਸਿਗਨਲ ਨਹੀਂ ਆਉਂਦਾ, ਮਤਲਬ ਫੋਨ ਦਾ ਸਿਗਨਲ ਨਹੀਂ ਆਉਂਦਾ?
ਨਹੀਂ ਨਹੀਂ, ਵਾਈਫਾਈ ਲਵਾਇਆ ਲੋਕਾਂ ਨੇ ਘਰਾਂ ਘਰਾਂ 'ਚ, ਤੇ ਜਾਂ ਫਿਰ ਪਹਾੜੀਆਂ ਤੇ ਜਾ ਕੇ।
ਹਾਂਜੀ। ਤੇ ਡਾਕਟਰੀ ਸਹੂਲਤਾਂ?
ਡਾਕਟਰੀ ਸਹੂਲਤਾਂ ਤਾਂ ਥੱਲੇ ਹੀ ਹੈ।
ਥੱਲੇ ਹੀ ਜਾਣਾ ਪੈਂਦਾ ਹੈ ਨਾ, ਗੜ੍ਹਦੀ ਵਾਲਾ ਵਗੈਰਾ ਜਾਂ ਲਾਗੇ ਤੋਂ ਲਾਗੇ ਕਿੱਥੇ ਜਾਂਦੇ ਹੁੰਦੇ ਆ?
ਹਾਂਜੀ ਹਾਂਜੀ, ਥੱਲੇ ਹੀ। ਹਾਂਜੀ ਹਾਂਜੀ। ਲਾਗੇ ਪ੍ਰਾਈਵੇਟ ਹੀ ਕਿਤੇ ਡਾਕਟਰਾਂ ਦੇ ਲੈ ਲਏ ਤਾਂ ਢੋਲਵੇ ਜਾਂ ਗੜ੍ਹ।
ਅੱਛਾ ਜੀ, ਢੋਲ ਵਾਹੇ ਜਾਂ ਗੜ੍ਹ।
ਹਾਂਜੀ ਹਾਂਜੀ
ਚਲੋ ਮਾੜਾ ਮੋਟਾ ਚਲੋ ਸੜਕਾਂ ਦੀ ਡਿਵੈਲਪਮੈਂਟ ਤਾਂ ਹੋਈ, ਮੈਂ ਦੇਖਿਆ ਬਣੀਆਂ ਆ।
ਹਾਂਜੀ, ਸੜਕਾਂ ਤਾਂ ਬਣੀਆਂ ਨੇ।
ਉੱਦਾਂ ਬੱਸਾਂ ਬੁੱਸਾਂ ਆਉਂਦੀਆਂ?
ਨਹੀਂ, ਇੱਥੇ ਨਹੀਂ ਆਉਂਦੀਆਂ, ਮਨੋਤੇ ਹੀ ਲੈਣੀ ਪੈਂਦੀ ਬਸ।
ਅੱਛਾ
ਕਮਾਈ ਨੂੰ, ਕਮਾਈ ਤੋਂ ਫਿਰ ਗੜ੍ਹ ਨੂੰ ਤਾਂ ਜਾਂ ਢੋਲਵੇ ਨੂੰ।
ਅੱਛਾ ਜੀ, ਅੱਛਾ। ਨਹੀਂ ਚਲੋ ਹੈ ਤਾਂ ਥੋੜੀ ਪਰੇਸ਼ਾਨੀ, ਪਰ ਚਲੋ ਜ਼ਿਆਦਾ ਉਤਲਾ ਇਲਾਕਾ ਹੈ ਨਹੀਂ ਇਹ, ਜ਼ਿਆਦਾ ਪਹਾੜ ਨਹੀਂ ਪੈਂਦੇ, ਤਾਂ ਥੋੜੀ ਚਲੋ ਔਖ ਤਾਂ ਚਲੋ ਇੰਨੀ ਕਹਿ ਨਹੀਂ ਸਕਦੇ ਵੀ, ਪਰ ਚਲੋ ਆ ਪਾਣੀ ਦਾ ਹੋ ਗਿਆ ਤੁਹਾਡਾ, ਇਹ ਥੋੜਾ ਔਖਾ ਹੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਪਾਣੀ ਦਾ।
ਅੱਛਾ, ਇੱਥੇ ਇੱਕ ਹੋਰ ਗੱਲ ਦੱਸੋ ਮੈਨੂੰ ਭਾਈ, ਤੁਹਾਨੂੰ ਵੇਟ ਕਰਵਾ ਰਿਹਾ ਇੱਕ ਮਿੰਟ।
ਹਾਂਜੀ,
ਅੱਛਾ, ਇੱਕ ਮੈਨੂੰ ਇੱਦਾਂ ਹੋਰ ਗੱਲ ਦੱਸੋ, ਇੱਥੇ ਤੁਸੀਂ ਲੋਕਲ ਆਪਣੇ ਕਿਹੜੀ ਸਬਜ਼ੀ ਵਰਤਦੇ ਆ? ਕੁਝ ਖਾਸ ਸਬਜ਼ੀ ਹੁੰਦੀ ਥੱਲੇ ਨਾਲੋਂ, ਕੋਈ
ਖਾਸ ਸਬਜ਼ੀਆਂ ਜਿੱਦਾਂ ਆਪਣੀਆਂ ਲਗਾ ਲੈਂਦੇ, ਜਿੱਦਾਂ ਹਲਦੀ ਲਗਾ ਲੈਂਦੇ ਹਾਂ।
ਖਾਸ ਕੋਈ ਚੀਜ਼ ਲਾਉਂਦੇ ਹੋਵੋ ਤੁਸੀਂ?
ਹੁਣ ਜਾਨਵਰ ਤਾਂ ਕੁਛ ਨਹੀਂ ਹੋਣ ਦਿੰਦੇ, ਜਿੱਦਾਂ ਵਣ ਦੇ ਜਾਨਵਰ ਨੂੰ ਮੌਂਕੀ ਵਗੈਰਾ ਜਾਂ ਦੂਜੇ ਸਾਂਭਰ ਹੋ ਜਾਂਦੇ ਆ।
ਹਾਂ, ਇਹ ਵੀ ਗੱਲ ਤੁਹਾਡੀ। ਹਾਂਜੀ ਹਾਂਜੀ, ਉਹ ਪੱਟ ਛੱਡਦੇ ਸਾਰਾ ਕੁਝ।
ਨੀਲ ਹਾਂਜੀ, ਉਹ ਪੱਟ ਦਿੰਦੇ ਆ। ਤਾਂ ਸੂਰ ਵਗੈਰਾ ਰਾਤ ਨੂੰ।
ਇਹ ਤਾਂ
ਹੁਣ ਅੱਗੇ ਫਸਲਾਂ ਬੀਜਦੇ ਸੀ, ਹੁਣ ਕੁਛ ਨਹੀਂ ਬੀਜਦੇ ਇੱਥੇ। ਇੱਥੇ ਝੋਨਾ ਹੁੰਦਾ ਸੀਗਾ, ਹੁਣ ਨਹੀਂ ਹੁੰਦਾ।
ਹਾਂਜੀ ਹਾਂਜੀ, ਇਹਦਾ ਮਤਲਬ ਸਿਰਫ ਸਿਰਫ ਇਹ ਇਹ
ਕੁਛ ਨਹੀਂ ਲਗਾਉਂਦੇ। ਹਲਦੀ ਵਗੈਰਾ ਲਗਾ ਸਕਦੇ, ਅਦਰਕ ਜਾਂ ਹਲਦੀ ਬਸ, ਉਹ ਨਹੀਂ ਖਾਂਦੇ ਬਸ।
ਅੱਛਾ, ਉਹ ਖਾਂਦੇ ਨਹੀਂ ਹੈ।
ਹਾਂਜੀ,
ਯਾਰ ਭਾਜੀ ਇਹ ਵੀ ਬੜੀ ਇੱਕ ਬੜੀ ਵੱਡੀ ਗੱਲ ਆ ਇਸ ਜਗ੍ਹਾ ਤੇ, ਜਿੱਦਾਂ ਸਾਡੇ ਵੀ ਥੱਲੇ ਨਾ ਸੂਰ ਆ ਜਾਂਦੇ ਆ ਜੀ, ਚੀਜ਼ਾਂ ਪੱਟ ਦਿੰਦੇ ਆ, ਸਬਜ਼ੀਆਂ ਸੁਬਜ਼ੀਆਂ ਲਾਈਆਂ ਤੇ ਉਹਨਾਂ ਤੋਂ ਫਿਰ
ਹਾਂਜੀ ਹਾਂਜੀ। ਇੱਥੇ ਤਾਂ ਪਸ਼ੂ ਵੀ ਰੱਖਣੇ ਔਖੇ ਜੀ, ਜਿੱਦਾਂ ਚੀਤਾ ਵਗੈਰਾ ਆ ਜਾਂਦੇ ਆ, ਤੇਂਦੂਏ ਆ ਜਾਂਦੇ।
ਆ ਜਾਂਦਾ ਚੀਤਾ ਵੀ, ਤੇਂਦੂਆ।
ਹਾਂਜੀ। ਸਾਡੇ ਇੰਨੇ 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 ਬੱਚੇ ਸੀਗੇ ਗਾਂ ਦੇ ਪਿਛਲੀ ਵਾਰੀ, ਉਹ ਸੂਆ ਵੀ ਖਰਾਬ ਹੋਇਆ ਤਾਂ ਉਹ ਖਾ ਲਏ ਉਹਨਾਂ ਨੇ, ਤੇਂਦੂਏ ਨੇ ਬੰਨੇ ਖਾ ਲਏ ਇੱਦਾਂ ਹੀ ਇਹ ਹਵੇਲੀ 'ਚ।
ਮੈਂ ਨਾ ਪਿਛਲੀ ਵਾਰ ਪਿਛਲੀ ਵਾਰੀ ਅੱਜ ਪਿਛਲੇ ਇਸੇ ਮੌਸਮ ਦੇ ਵਿੱਚ ਨਾ ਗਰਮੀਆਂ ਦੇ, ਮੈਂ ਇੱਥੇ ਪਿੱਛੇ ਥਾਣਾ ਡੈਮ ਗਿਆ ਸੀ।
ਹਾਂਜੀ।
ਆਪਣੇ ਥਾਣਾ ਤੋਂ ਅੱਗੇ ਇੱਕ ਛੋਟਾ ਜਿਹਾ ਪਿੰਡ ਆ, ਕਸਬਾ ਜਿਹਾ ਹੀ, ਡੇਰੀਆਂ ਤੋਂ ਉਰੇ ਹੀ ਆ ਪੈਂਦਾ ਉਹ ਜੀ, ਦੋ ਚਾਰ ਘਰ ਆ ਉੱਥੇ ਟੁੱਟਵੇਂ ਜਿਹੇ।
ਧਰਮਪੁਰ ਡੇਰੀਆਂ ਕਰੋੜ ਵਾਲੇ,
ਹਾਂਜੀ, ਉਹੀ ਕਰੋੜ ਵਾਲੀ, ਹਾਂ ਬਲ ਬਿਲਕੁਲ ਬਿਲਕੁਲ।
ਜੰਨਨ ਕਰੋੜ ਵਾਲੇ।
ਉੱਥੇ ਉਹ ਇੱਕ ਆਪਣੇ ਇੱਕ ਕਿਸੇ ਜਿੱਦਾਂ ਤੁਸੀਂ ਪਾਇਆ ਨਾ, ਉਹਨਾਂ ਨੂੰ ਵੀ ਉੱਥੇ ਪਾ ਲਈ ਆ, ਬਣਾ ਰਹੇ ਸੀਗੇ, ਪਿੱਛੇ ਪਾਣੀ ਆ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉੱਥੇ ਉਹਨਾਂ ਨੇ ਪਾਈ ਸਾਡੇ ਤਾਂ ਰਿਸ਼ਪਾਲ ਨੇ ਪਾਈ, ਰਿਸ਼ਪਾਲ ਦਾ।
ਅੱਛਾ, ਰਸ਼ਪਾਲ ਉਹਨਾਂ ਦਾ ਨਾਮ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਦੋ ਤਿੰਨ ਮੁੰਡੇ ਆ ਜਿਹੜੇ ਕੁਝ ਬਾਹਰ ਵੀ ਗਏ ਆ ਤੇ ਇੱਥੇ ਵੀ ਕਰਦੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ।
ਅੱਛਾ, ਉਹ ਰਸ਼ਪਾਲ ਉਹਨਾਂ ਦਾ ਨਾਮ, ਮੈਂ ਬੜਾ ਹਾਂਜੀ ਹਾਂਜੀ।
ਹਾਂਜੀ ਹਾਂਜੀ, ਇੱਕ ਮੁੰਡਾ ਬਾਹਰ ਹੈ, ਦੋ ਇੱਥੇ ਹੈ।
ਤੇ ਉਹਨਾਂ ਨੇ ਉੱਥੇ ਪਾਇਆ ਸੀਗਾ ਤੇ ਮੈਨੂੰ ਕਹਿੰਦੇ ਸੀ ਵੀ ਭੱਠੀ ਪੁੱਠੀ ਲਾਈ ਆ, ਚਲਾ ਦੇਣਾ ਕੰਮ, ਤੇ ਮੈਂ ਗਿਆ ਨਹੀਂ ਦੁਬਾਰਾ ਉੱਥੇ ਨਾ ਇੱਕ।
ਹਾਂਜੀ ਹਾਂਜੀ। ਠੀਕ ਹੈ। ਚਾਹ ਚਾਹ ਦਾ ਸਿਸਟਮ ਰੱਖਿਆ, ਹੁਣ ਨਰਾਤੇ ਆਣੇ ਨਾ ਜੀ, ਧਰਮਪੁਰ ਨੂੰ ਜਾਣੇ ਫਿਰ ਲੋਕਾਂ ਨੇ।
ਹਾਂਜੀ ਹਾਂਜੀ ਹਾਂਜੀ। ਚਲੋ ਨਹੀਂ, ਬਹੁਤ ਵਧੀਆ। ਮੈਂ ਤਾਂ ਕਹਿਣਾ ਸਾਰਿਆਂ ਨੂੰ ਕਿਹਾ ਮੈਂ ਵੀ ਉੱਥੇ ਜ਼ਰੂਰ ਰੁਕੋ।
ਹਾਂਜੀ
ਹੁਣ ਤੁਹਾਡੇ ਇੱਥੇ ਆ ਕੇ ਕਿਹਾ ਵੀ ਇੱਥੇ ਜ਼ਰੂਰ ਕੁਝ ਲੈ ਕੇ ਜਾਓ ਜ਼ਰੂਰ, ਕਿ ਤੁਹਾਨੂੰ ਕੁਝ ਇਨਕਮ ਹੋਵੇ, ਕੁਝ ਮਤਲਬ ਜਿੱਦਾਂ ਬੰਦੇ ਨੂੰ ਕੋਈ ਫਾਇਦਾ ਹੁੰਦਾ, ਹੋਰ ਕੀ ਆ ਵੀ ਆ ਨਾਲੇ ਇੱਕ ਤਰੀਕੇ ਨਾਲ।
ਹਾਂਜੀ ਹਾਂਜੀ। ਹਾਂਜੀ, ਨਾਲ ਰੈਸਟ ਕਰੋ, ਦੋ ਮਿੰਟ ਬੈਠੋ ਫਿਰ ਚੱਲ ਜਾਓ।
ਹਾਂਜੀ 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 ਹਾਂਜੀ।
ਹਾਂਜੀ ਠੀਕ।
ਉੱਥੇ ਮੈਨੂੰ ਨਾ ਇਦਾਂ ਹੀ ਲੋਕਲ ਮਿਲੇ ਸੀ ਉੱਥੇ, ਉਹਨਾਂ ਦੇ ਉੱਥੇ ਬੈਠੇ ਸੀ ਗਰਮੀ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਸਾਰੀਆਂ ਪ੍ਰੋਬਲਮ ਦੱਸੀਆਂ ਸੀ ਕਿ ਪਾਣੀ ਆਪਾਂ ਕਹਿੰਦੇ ਕਿੰਨੀ ਕਿੰਨੀ ਦੂਰੋਂ ਲੈ ਕੇ ਆਉਂਦੇ ਆ ਉੱਥੇ ਅੰਦਰ ਦੇਰੀਆਂ ਵੱਲ, ਕਹਿੰਦੇ ਪਾਣੀ ਬੜਾ ਔਖਾ ਸਾਡੇ ਇੱਥੇ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਪਾਣੀ ਔਖਾ ਹੀ ਹੈ ਜੀ। ਉੱਥੇ ਤਾਂ ਇੱਥੇ ਤੱਕ ਹੀ ਕਨੈਕਸ਼ਨ ਹੈ ਵੀ ਪਾਣੀ ਦਾ ਵੀ, ਉੱਥੇ ਤਾਂ ਖੂਹ ਦਾ ਹੀ ਵਰਤਦੇ ਆ।
ਤੇ ਉਹ ਚਲੋ ਹਾਂਜੀ, ਖੂਹਾਂ ਦਾ ਉਹੀ ਮੈਂ ਕਹਿੰਦਾ ਨਾ, ਬੜਾ ਔਖਾ ਉੱਥੇ ਪਾਣੀ ਦਾ, ਬੜਾ ਔਖਾ ਭਾਜੀ ਉੱਧਰ।
ਹਾਂਜੀ।
ਚਲੋ, ਤੁਹਾਡਾ ਨਾਮ ਕੀ ਜੀ, ਸ਼ੁਭ ਨਾਮ?
ਬਿਮਲਾ ਦੇਵੀ।
ਬਿਮਲਾ ਦੇਵੀ। ਚਲੋ, ਤੁਸੀਂ ਸ਼ੁਰੂ ਦੇ ਇੱਥੇ ਦੇ ਰਹਿਣ ਵਾਲੇ ਆ ਥਾਣਾ ਦੇ?
ਹਾਂਜੀ ਹਾਂਜੀ।
ਉੱਦਾਂ ਤੁਸੀਂ ਕਿੱਥੋਂ ਆ ਵੈਸੇ?
ਇਹ ਬਹੇੜੇ ਤੋਂ।
ਅੱਛਾ ਅੱਛਾ, ਠੀਕ ਆ, ਬੇੜਾ, ਹਾਂਜੀ, ਬਾੜੀ ਖੱਡ ਟੱਪਾ ਬੇੜਾ ਹੈ ਨਾ।
ਟੱਪਾ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੈਂ ਗਿਆ ਉੱਧਰ ਆਪਣੇ ਕੋਈ ਕੋਈ ਪਿੰਡ ਨਾ, ਹਾਂਜੀ, ਉੱਪਰਲੀ ਕੋਈ ਨਿਚਲੀ ਕੋਈ ਉੱਥੇ।
ਕੋਈ ਇੱਧਰ ਹੈ ਗਿਆ, ਇਹ ਕੋਈ ਇੱਧਰ ਹੈ ਗਿਆ, ਇਹ ਢੋਲਵੇ ਤੋਂ ਗਿਆ, ਢੋਲਵੇ ਦੌਲਤਪੁਰਾ ਰੋਡ ਤੇ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਹਾਂਜੀ, ਕਿੱਦਾਂ,
ਠੀਕ ਹੈ।
ਕੀ ਲੈਣਾ ਇਹਦਾ?
ਭੁਜੀਆ।
ਭੁਜੀਆ ਖਾਣਾ? ਚੱਲ ਫਿਰ ਮੇਰਾ ਪੁੱਤ ਨਜ਼ਾਰੇ ਲੈ।
ਇਹ ਸਕੂਲ ਕਰ ਲਓ ਇਹਨਾਂ ਦਾ ਬੱਚਿਆਂ ਦਾ।
ਕਿਹੜੀ ਕਲਾਸ ਚ ਪੜ੍ਹਦੇ ਤੁਸੀਂ?
ਪੀਜੀ।
ਤੀਜੀ ਚ? ਕਿੱਥੇ ਸਕੂਲ ਕਿਹੜਾ?
ਉਹ ਵਾਲਾ।
ਉਹ ਵਾਲਾ ਨਹੀਂ, ਉਹ ਉਹ ਵਾਲਾ ਸਕੂਲ ਦਾ ਨਾਮ ਉਹ ਵਾਲਾ ਆ?
ਬੋਲਣਾ, ਸਕੂਲ ਦਾ ਨਾਮ ਬੋਲੋ।
ਸਕੂਲ ਦਾ ਨਾਮ ਕੀ ਆ?
ਐਲੀਮੈਂਟਰੀ ਸਕੂਲ ਜਾਣਾ।
ਐਲੀਮੈਂਟਰੀ ਸਕੂਲ ਥਾਣਾ। ਅੱਛਾ, ਥਾਣੇ 'ਚ ਪੜ੍ਹਦੇ ਆ। ਹਾਂਜੀ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਆ?
ਅੱਠਵੀਂ ਵਿੱਚ।
ਅੱਠਵੀਂ ਵਿੱਚ, ਠੀਕ ਆ। ਕੀ ਨਾਮ ਆਪਣਾ?
ਅਮਰ ਹਿੰਦ।
ਹੈਂ?
ਅਮਰ ਹਿੰਦ।
ਅੱਛਾ, ਠੀਕ ਆ ਠੀਕ ਆ। ਅੱਜ ਜਿੱਦਾਂ ਮੈਂ ਇਸ ਵੇਲੇ ਥਾਣਾ ਪਿੰਡ ਖੜਾ ਆ, ਥਾਣਾ ਡੈਮ ਮੇਰੇ ਸਾਹਮਣੇ ਆ ਇੱਧਰ ਇਸ ਸਾਈਡ ਤੇ, ਇੱਥੇ ਇੱਕ ਬੱਚਾ ਆ, ਉਹ ਉਹਨੂੰ ਬੋਲਣ ਦੇ ਵਿੱਚ ਜਿੱਦਾਂ ਤਕਲੀਫ ਆ ਬਚਪਨ ਤੋਂ ਹੀ। ਤੇ ਅੱਠਵੀਂ ਕਲਾਸ 'ਚ ਪੜ੍ਹਦੇ ਤੁਸੀਂ, ਹੈਨਾ? ਕੀ ਨਾਮ ਕੀ ਤੁਹਾਡਾ?
ਅਮਰ ਹਿੰਦ।
ਅੱਛਾ, ਠੀਕ ਆ। ਤੇ ਮੈਂ ਪੁੱਛ ਰਿਹਾ ਸੀ ਇੱਥੇ ਵੀ ਇਹਨਾਂ ਦਾ ਇਲਾਜ ਨਹੀਂ ਚੱਲਦਾ, ਤੇ ਤੁਸੀਂ ਦੱਸੋ ਵੀ ਕਿੱਦਾਂ ਇਹਨਾਂ ਦਾ ਇਲਾਜ ਵਗੈਰਾ ਜਾਂ ਕੌਣ ਆ ਘਰ 'ਚ ਇਹਨਾਂ ਦੇ?
ਇਲਾਜ, ਇਹਦਾ ਇਲਾਜ ਕਰਾਉਣ ਵਾਲਾ ਜੋ ਕੋਈ ਹੈ ਨਹੀਂ ਜੀ। ਇਹਦਾ ਤਾਇਆ ਸੀਗਾ, ਉਹ ਵੀ ਪੂਰਾ ਹੋ ਗਿਆ, ਤੇ ਇਹਦਾ ਡੈਡੀ ਸੀਗਾ, ਉਹ ਵੀ ਪੂਰਾ ਹੋ ਗਿਆ, ਤੇ ਮੰਮੀ ਇਹਨਾਂ ਦੀ ਦੇ ਦਿਮਾਗ 'ਚ ਕੁਛ ਫਰਕ ਹੈ, ਇਦਾਂ ਹੀ ਸਿੱਧੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤਾਂ ਕਮਾਉਣ ਵਾਲਾ ਕੋਈ ਹੈ ਨਹੀਂ, ਇੱਥੇ ਰਹਿੰਦੇ ਹੈ ਨਾਨਕਿਆਂ ਦੇ।
ਤੁਹਾਡੇ ਕੋਲ ਇੱਥੇ ਉੱਦਾਂ ਨਾਨਕਿਆਂ ਦੇ ਹੈ?
ਹਾਂਜੀ ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ ਉੱਦਾਂ ਇਹ?
ਇਹ ਹੈਗੇ ਥੱਥਣਾ ਪਿੰਡ ਤੋਂ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਹੁਸ਼ਿਆਰਪੁਰ ਲਾਗੇ।
ਤੇ ਮੈਂ ਖਾਸ ਤੌਰ ਤੇ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਹਾਂ ਕਿ ਕੋਈ ਵੀ ਮੇਰੇ ਜੋ ਵਿਊਅਰਸ ਇਹਨੂੰ ਦੇਖ ਰਹੇ ਆ, ਪਲੀਜ਼ ਇਹਨਾਂ ਦੀ ਹੈਲਪ ਕਰੋ, ਕਿਉਂਕਿ ਇਹ ਤਿੰਨ ਭਰਾ ਹੈ ਜੀ, ਤਿੰਨ ਬੱਚੇ ਆ,
ਹਾਂਜੀ ਹਾਂਜੀ। ਨਹੀਂ ਨਹੀਂ, ਦੋ ਮੁੰਡੇ ਇੱਕ ਕੁੜੀ ਗੁੜੀ ਹੈ।
ਤੇ ਉਹ ਦੋਨੋਂ ਠੀਕ ਆ? ਹੋਰ ਇਹਨੂੰ ਪ੍ਰੋਬਲਮ ਹੈ ਬੇਟਾ।
ਹਾਂਜੀ, ਇਹ ਦੋਨੋਂ ਠੀਕ ਹੈ। ਹਾਂਜੀ ਹਾਂਜੀ
ਤੇ ਜਿੱਦਾਂ ਇਹਨਾਂ ਤੋਂ ਪੈਸੇ ਦੀ, ਜਿੱਦਾਂ ਪੈਸੇ ਦਾ ਕੋਈ ਸੋਰਸ ਹੈ ਨਹੀਂਗਾ, ਤੇ ਇਹ ਇੱਥੇ ਜਿੱਦਾਂ ਪਿੰਡ 'ਚ ਹੀ ਪੜ੍ਹਦੇ ਆ, ਥਾਣਾ ਪਿੰਡ ਦੇ ਵਿੱਚ ਜਿਹੜਾ ਸਕੂਲ ਆ ਉੱਥੇ ਪੜ੍ਹਦੇ ਆ। ਤੇ ਮੈਂ ਜਿੱਦਾਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਇਹਨਾਂ ਵੱਲ ਮਤਲਬ ਕਿ ਵੀ ਕੁਛ ਕੁ ਇਹਨਾਂ ਦੀ ਹੈਲਪ ਕਰੋ ਸੋ that ਕਿ ਇਹਨਾਂ ਦਾ ਇਲਾਜ ਹੋ ਸਕੇ। ਕਾਫੀ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨ ਹੈਗੀਆਂ, ਜਥੇਬੰਦੀਆਂ ਹੈਗੀਆਂ ਜਿਹੜੇ ਇਦਾਂ ਹੈਲਪ ਕਰਦੀਆਂ ਆ,
ਹਾਂਜੀ।
ਹਾਂਜੀ, ਕਰਦੇ ਆ, ਕਰਦੇ ਆ।
ਕਰਦੇ ਆ। ਤੇ ਹਾਂ, ਕਈਆਂ ਦਾ ਸਾਨੂੰ ਇਦਾਂ ਵੀ ਕੋਈ ਦੱਸਣ ਵਾਲਾ ਨਹੀਂ ਹੁੰਦਾ, ਪਤਾ ਨਹੀਂ ਲੱਗਦਾ। ਤੇ ਜੇ ਕੋਈ ਵੀ ਸਮਾਜਿਕ ਸੰਸਥਾ ਇਸ ਵੀਡੀਓ ਨੂੰ ਦੇਖ ਰਹੀ ਹੋਵੇਗੀ ਤਾਂ ਪਲੀਜ਼ ਇਹਨਾਂ ਦੀ ਹੈਲਪ ਜ਼ਰੂਰ ਕਰਨਾ ਆ ਕੇ ਇੱਥੋਂ। ਤੁਸੀਂ ਆ ਬਿਲਕੁਲ ਆ ਦੇਖੋ, ਮੈਂ ਜਿੱਥੇ ਆਹ ਰਸਤਾ ਸਾਹਮਣੇ ਆ ਰਿਹਾ ਮਨੋਤਾ ਵੱਲੋਂ ਤੇ ਆ ਇੱਧਰ ਨੂੰ ਥਾਣਾ ਡੈਮ ਨੂੰ ਜਾ ਰਿਹਾ ਆ, ਤੇ ਇੱਥੇ ਹੀ ਇਹਨਾਂ ਦੀ ਇੱਕ ਇੱਥੇ ਹੱਟ ਆ, ਇੱਥੇ ਆ ਕੇ ਕੋਈ ਵੀ ਪਤਾ ਕਰ ਸਕਦਾ ਇਹਨਾਂ ਬਾਰੇ, ਬੱਚਿਆਂ ਬਾਰੇ, ਤੇ ਤੁਹਾਨੂੰ ਦੱਸ ਦੇਣਗੇ ਜਿਹੜੇ ਵੀ ਇੱਥੇ ਬੈਠੇ ਹੋਏ ਹੋਣਗੇ। ਤੇ ਲਾਗੇ ਪਿੰਡ ਤੋਂ ਵੀ ਪੁੱਛ ਲਿਓ ਕਿਸੇ ਕੋਲ ਕਿ ਇੱਥੇ ਜਿੱਦਾਂ ਕਿਸੇ ਬੋਲਣ 'ਚ ਪ੍ਰੋਬਲਮ ਆ ਬੇਟੇ ਨੂੰ, ਬੱਚੇ ਨੂੰ, ਤੇ ਉਹਨਾਂ ਬਾਰੇ ਜ਼ਰੂਰ ਮਤਲਬ ਕਿ ਇਹਨਾਂ ਦੀ ਹੈਲਪ ਜ਼ਰੂਰ ਕਰਿਓ।
ਆਹ ਮੁੰਡਾ ਬਹਿੰਦਾ ਜ਼ਿਆਦਾ ਕਰਕੇ ਜੀ ਦੁਕਾਨ ਤੇ।
ਅੱਛਾ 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 ਅੱਛਾ, ਤੁਸੀਂ ਉੱਦਾਂ ਹੀ ਬੈਠੇ ਆ, ਹਨਾ?
ਹਾਂਜੀ, ਦੇਖ। ਹਾਂਜੀ ਹਾਂਜੀ, ਹੈਂਡੀਕੈਪਟ ਹੈ। ਹਾਂਜੀ, ਮੈਂ ਇੱਥੇ।
ਅੱਛਾ, ਕੌਣ ਆਪ ਆਪ ਭਰਾ ਜੀ?
ਇਹ ਮੇਰਾ ਮੁੰਡਾ ਹੀ ਹੈ ਜੀ।
ਅੱਛਾ, ਇਹ ਬਹਿੰਦੇ ਆ ਭਾਜੀ ਹੁਣੀ?
ਹਾਂਜੀ, ਇਹ ਬਹਿੰਦੇ ਆ।
ਅੱਛਾ ਅੱਛਾ, ਹੋਰ ਭਰਾ ਜੀ ਕੀ ਹਾਲ ਜੀ? ਚਲੋ ਵਧੀਆ ਵਧੀਆ।
ਇਹ ਹੈਂਡੀਕੈਪਟ ਹੈ।
ਇਹੀ ਇਹੀ ਆ ਥਾਣਾ ਡੈਮ, ਥਾਣਾ ਡੈਮ ਘੁੰਮਣ ਆਏ ਆ ਸਾਰੇ।
ਹਾਂਜੀ ਹਾਂਜੀ।
ਚਲੋ ਹੋਰ ਕਿੱਦਾਂ ਚੱਲਦਾ ਕੰਮ ਕਾਰ? ਮੈਂ ਸਾਰਿਆਂ ਨੂੰ ਕਿਹਾ ਵੀ ਇੱਥੇ ਰੁੱਕ ਕੇ ਜ਼ਰੂਰ ਜਾਣਾ ਆ, ਜਿਹੜੇ ਵੀ ਇੱਥੋਂ ਆਉਂਦੇ ਨਾ ਹੁਣ ਇੱਥੋਂ ਕੋ ਖਰੀਦ ਕੇ ਲੈ ਕੇ ਜ਼ਰੂਰ ਜਾਣਾ ਆ। ਮੈਂ ਸਾਰਿਆਂ ਨੂੰ ਕਿਹਾ ਆ, ਆਪਣੇ ਜਿਹੜੇ ਵੀ ਇਹ ਵੀਡੀਓ ਦੇਖਣਗੇ ਨਾ, ਤੁਹਾਡੇ ਕੋਲ ਰੁੱਕ ਕੇ ਜਾਣਗੇ, ਠੀਕ ਹੈ ਨਾ?
ਠੀਕ ਆ ਜੀ,
ਤੇ ਸਮਾਨ ਸਮੂਨ ਹੁਣ ਜ਼ਿਆਦਾ ਪਾ ਲੈਣਾ, ਜਿੰਨੇ ਲੋਕੀ ਜ਼ਿਆਦਾ ਆਉਣ ਲੱਗੇ, ਧਿਆਨ ਰੱਖਿਓ।
ਠੀਕ ਆ,
ਜਦੋਂ ਲੋਕਾਂ ਨੇ ਦੇਖਿਆ ਤਾਂ ਉਹਨਾਂ ਨੇ ਫਿਰ ਇੱਥੇ ਜ਼ਰੂਰ ਰੁਕਣਾ ਆ, ਤੇ ਸਮਾਨ ਦੀ ਸ਼ਾਰਟੇਜ ਨਾ ਹੋਵੇ,
ਠੀਕ ਆ।
ਠੀਕ ਆ? ਚਲੋ, ਕਿੰਨੀ ਉਮਰ ਆਪਣੀ?
ਆਪਣੇ ਤੇਈ ਸਾਲ,
ਕਿੱਦਾਂ?
ਤੇਈ ਤੇਈ।
ਤੇਈ ਸਾਲ। ਅੱਛਾ ਅੱਛਾ, ਚਲੋ ਚਲੋ ਚੰਗਾ ਜੀ, ਸ਼ੁਕਰੀਆ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।